ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਪਟਿਆਲੇ ਦੇ ਮਾਲਵਾ ਗ੍ਰਾਮੀਣ ਬੈਂਕ ਦੇ ਅਸਿਸਟੈਂਟ ਮੈਨੇਜਰ ਅੱਜਕੱਲ Crime ਡਾਕੂਮੈਂਟਰੀਜ਼ ਖੂਬ ਵੇਖ ਰਹੇ ਹੁੰਦੇ ਨੇ। ਅੱਜਕੱਲ ਅਕਸਰ ਉਹ ਇੰਟਰਨੈਟ ਤੇ ਉਹ ਮੂਵੀਜ਼ ਜਾਂ ਸੀਰੀਜ਼ ਵੀ ਵੇਖਦੇ ਨੇ ਜਿਨ੍ਹਾਂ 'ਚ ਗੁਨਾਹ ਹੋਵੇ, ਗੁਨਾਹਗਾਰ ਹੋਣ, ਕਤਲ ਹੋਣ, ਕਨਸਪੀਰੇਸੀ ਹੋਏ। ਖੈਰ, ਇਹ ਸਭ ਦੇਖਣ ਦਾ ਸ਼ੌਕ ਬਹੁਤ ਲੋਕ ਰੱਖਦੇ ਨੇ। Crime ਨਾਲ ਰਿਲੇਟਡ ਚੀਜ਼ਾਂ ਦੇਖਣਾ ਕੋਈ Crime ਨਹੀਂ ਹੈ। ਮੈਨੂੰ ਵੀ Crime ਥ੍ਰਿਲਰਸ ਪਸੰਦ ਨੇ ਤੇ ਮੈਂ ਵੀ ਤੁਹਾਡਾ ਇਹ ਮੇਜਰਲੀ Crime ਚੈਨਲ ਹੀ ਚਲਾਉਂਦੀ ਹਾਂ। ਪਰ ਅੱਜ ਕੱਲ ਸਡਨਲੀ Yashpal Singh ਦਾ ਇੰਟਰਸਟ ਡਿਵੈਲਪ ਹੋ ਗਿਆ ਹੁੰਦਾ ਹੈ Crime stories ਵੱਲ। ਸਾਲ ਦੋ ਹਜ਼ਾਰ ਚੌਦਾਂ ਦੀ ਗੱਲ ਕਰਦੇ ਹਾਂ ਪਟਿਆਲੇ ਦੀ। ਉੱਥੇ ਇੱਕ ਜਗ੍ਹਾ ਹੈ ਜਗਦੀਸ਼ ਕਾਲੋਨੀ। ਉੱਥੇ ਇੱਕ ਬੈਂਕ ਮੈਨੇਜਰ ਆਪਣੀ ਜਵਾਨ ਧੀ ਨਾਲ ਰਹਿੰਦਾ ਹੁੰਦਾ ਹੈ। Yashpal Singh Malwa ਗ੍ਰਾਮੀਣ ਬੈਂਕ ਦਾ ਅਸਿਸਟੈਂਟ ਮੈਨੇਜਰ ਹੁੰਦਾ ਹੈ। ਇਸ ਦੀ ਬ੍ਰਾਂਚ ਹੁੰਦੀ ਹੈ ਫਤਿਹਗੜ੍ਹ ਸਾਹਿਬ। ਇਸ ਦੀ ਧੀ Harleen Kaur ਅਠਾਰਾਂ ਸਾਲ ਦੀ ਹੋਣ ਵਾਲੀ ਹੁੰਦੀ ਹੈ। ਇੱਥੇ ਨਾਂ ਬਦਲਿਆ ਮੈਂ। ਪੜ੍ਹਾਈ 'ਚ ਹੁਸ਼ਿਆਰ ਹੁੰਦੀ ਹੈ ਤੇ ਬੁੱਢਾ ਦਲ ਪਬਲਿਕ ਸਕੂਲ 'ਚ ਪੜ੍ਹਦੀ ਹੁੰਦੀ ਹੈ। ਬਾਈ ਫਰਵਰੀ ਦੋ ਹਜ਼ਾਰ ਚੌਦਾਂ Yashpal Singh ਘਬਰਾਏ ਤੇ ਰੋਂਦੇ ਹੋਏ ਪੁਲਿਸ ਸਟੇਸ਼ਨ ਪਹੁੰਚਦੇ ਨੇ ਕਿ ਮੇਰੀ ਕੁੜੀ ਨੂੰ ਕਿਸੇ ਨੇ ਮਾਰਤਾ। ਉਹਨਾਂ ਦੀ ਹਾਲਤ ਤੇ ਘਬਰਾਹਟ ਦੇਖੀ ਨਹੀਂ ਜਾ ਰਹੀ ਹੁੰਦੀ। ਇਹ ਰਿਪੋਰਟ ਲਿਖਾਉਂਦੇ ਨੇ। ਪੁਲਿਸ ਵਾਲੇ ਥੋੜਾ ਇਹਨਾਂ ਨੂੰ ਸੰਭਾਲਦੇ ਨੇ ਤੇ ਫਿਰ ਐਸਐਚਓ ਜਸਵਿੰਦਰ ਸਿੰਘ ਟਿਵਾਣਾ ਆਪਣੀ ਟੀਮ ਨਾਲ ਬਿਨਾਂ ਵਕਤ ਗਵਾਏ ਘਟਨਾ ਵਾਲੀ ਥਾਂ ਤੇ ਪਹੁੰਚ ਜਾਂਦੇ ਨੇ ਤੇ Crime ਸੀਨ ਇਹਨਾਂ ਦਾ ਘਰ, ਇਹਨਾਂ ਦੀ ਕੋਠੀ ਹੀ ਹੁੰਦੀ ਹੈ ਜਿੱਥੇ ਇਹ ਰਹਿੰਦੇ ਹੁੰਦੇ ਨੇ। Harleen Kaur ਆਪਣੇ ਰੂਮ 'ਚ ਮੁੱਦੀ ਪਈ ਹੁੰਦੀ ਹੈ। ਬਿਲਕੁਲ ਕੋਲ ਉਸਦੇ ਇੱਕ ਕਿਤਾਬ ਪਈ ਹੁੰਦੀ ਹੈ ਜਿਸ ਤੋਂ ਲੱਗਦਾ ਹੈ ਕਿ ਜਿਸ ਵਕਤ ਇਸ ਨਾਲ ਇਹ ਸਭ ਹੋਇਆ ਹੋਏਗਾ ਇਹ ਪੜ੍ਹ ਰਹੀ ਹੋਏਗੀ। ਇਸ ਦਾ ਗਲਾ ਕੱਟਿਆ ਗਿਆ ਹੁੰਦਾ ਹੈ ਪਰ ਖੂਨ ਇੱਧਰ ਉੱਧਰ ਨਹੀਂ ਫੈਲਿਆ ਹੁੰਦਾ। ਮੁੱਦੇ ਪੈਣ ਕਰਕੇ ਚਾਦਰ ਗੱਦੇ ਸ਼ਾਇਦ ਉਸ ਖੂਨ ਨੂੰ ਸੋਕ ਕਰ ਲੈਂਦੇ ਨੇ। ਇੱਥੇ ਫੋਰੈਂਸਿਕ ਟੀਮ ਵੀ ਬੁਲਾ ਲਈ ਜਾਂਦੀ ਹੈ। Harleen Kaur ਦੀ ਮੁੱਠੀ ਚੋਂ ਕੁਝ ਵਾਲ ਵੀ ਮਿਲਦੇ ਨੇ। ਬਲੱਡ ਸੈਂਪਲ, ਉਹ ਵਾਲ ਸਭ ਫੋਰੈਂਸਿਕ ਟੀਮ ਨਾਲ ਲੈ ਜਾਂਦੀ ਹੈ ਤੇ ਪੁਲਿਸ Harleen Kaur ਦੀ ਬਾਡੀ ਨੂੰ ਪੋਸਟਮਾਰਟਮ ਲਈ ਘੱਲ ਦਿੰਦੀ ਹੈ। ਹੁਣ ਪੁਲਿਸ ਕੋਲ ਫਿਲਹਾਲ ਇਨਵੈਸਟੀਗੇਸ਼ਨ ਦੀ ਸ਼ੁਰੂਆਤ 'ਚ Yashpal Singh ਹੀ ਹੁੰਦੇ ਨੇ ਪੁੱਛਗਿੱਛ ਲਈ। ਸੋ ਇਸ ਤੋਂ ਪਹਿਲਾਂ ਕਿ ਪੁਲਿਸ ਨੂੰ ਅੱਗੇ ਦਾ ਕੋਈ ਕਲੂ ਮਿਲਦਾ, ਉਹ ਆਪਣੀ ਕੁਐਸਚਨਿੰਗ Yashpal Singh ਤੋਂ ਹੀ ਸ਼ੁਰੂ ਕਰਦੀ ਹੈ ਤੇ ਵੈਸੇ ਵੀ ਉਹੀ ਹੁੰਦੇ ਨੇ ਜੋ ਆਪਣੀ ਧੀ ਨਾਲ ਰਹਿੰਦੇ ਹੁੰਦੇ ਨੇ। ਯਸ਼ਪਾਲ ਦੱਸਦਾ ਹੈ ਕਿ ਸਾਡੀ ਕੋਠੀ 'ਚ ਦੋ ਕਮਰੇ ਨੇ, ਇੱਕ 'ਚ ਹਰਲੀਨ ਰਹਿੰਦੀ ਸੀ, ਇੱਕ 'ਚ ਮੈਂ। ਹਰਲੀਨ ਅੰਦਰੋਂ ਆਪਣਾ ਰੂਮ ਬੰਦ ਕਰਕੇ ਰੱਖਦੀ ਸੀ ਤੇ ਸਾਡੇ ਦੋਵਾਂ ਦੇ ਰੂਮਸ 'ਚ ਵਿੱਚ ਇੱਕ ਕਾਮਨ ਦਰਵਾਜ਼ਾ ਵੀ ਹੈ ਜੋ ਇੱਕ ਦੂਜੇ ਦੇ ਕਮਰਿਆਂ ਵੱਲ ਜਾਂਦਾ ਹੈ। ਮੈਂ ਕੰਮ ਤੇ ਜਾਂਦਿਆਂ ਆਪਣੇ ਰੂਮ ਨੂੰ ਲੌਕ ਕਰ ਦਿੰਦਾ ਸੀ ਅਕਸਰ। ਮੇਰੇ ਜਾਣ ਤੋਂ ਬਾਅਦ ਹਰਲੀਨ ਜਦੋਂ ਉੱਠਦੀ ਸੀ, ਉਹ ਆਪਣੇ ਕਮਰੇ ਦੀ ਕੁੰਡੀ ਖੋਲ ਕੇ ਬਾਹਰ ਆ ਜਾਂਦੀ ਸੀ। ਉਸ ਦਿਨ ਵੀ ਹਰਲੀਨ ਸੁੱਤੀ ਪਈ ਸੀ ਤੇ ਮੈਂ ਆਪਣਾ ਰੂਮ ਲੌਕ ਲਗਾ ਕੇ ਆਫਿਸ ਚਲਾ ਗਿਆ ਸੀ। ਕੰਮ ਵਾਲੀ ਵੀ ਆਈ ਸੀ ਤੇ ਫਿਰ ਮੈਂ ਜਦੋਂ ਲੰਚ ਲਈ ਘਰੇ ਆਇਆ ਤਾਂ ਦੇਖਿਆ ਕਿ ਹਰਲੀਨ ਇਦਾਂ ਖਤਮ ਹੋਈ ਪਈ ਹੈ। ਕਿਸੇ ਨੇ ਬੇਰਹਿਮੀ ਨਾਲ ਮੇਰੀ ਧੀ ਮਾਰੀ ਹੈ।
ਹੁਣ ਪੁਲਿਸ ਇਹਨਾਂ ਸਟੇਟਮੈਂਟਸ ਦੇ ਹੋਰ ਅੰਦਰ ਵੜਨ ਦੀ ਕੋਸ਼ਿਸ਼ ਕਰਦੀ ਹੈ। ਇੱਕ ਤਾਂ ਉਹ ਕੰਮ ਵਾਲੀ ਵਾਲਾ ਪੁਆਇੰਟ ਹੁੰਦਾ ਹੈ ਕਿ ਕੰਮ ਵਾਲੀ ਆਉਂਦੀ ਹੈ, ਕਿਤੇ ਉਹਨੇ ਨਾ ਕੁਝ ਕਰਤਾ ਹੋਏ ਕੁੜੀ ਨੂੰ, ਪਰ ਫਿਰ ਤਹਿਕੀਕਾਤ 'ਚ ਸਾਹਮਣੇ ਆਉਂਦਾ ਹੈ ਕਿ ਉਸ ਦਿਨ ਘਰੇ ਲੌਕ ਹੁੰਦਾ ਹੈ, ਕੰਮ ਵਾਲੀ ਤਾਂ ਆਉਂਦੀ ਹੀ ਨਹੀਂ। Yashpal Singh ਇਹ ਵੀ ਦੱਸਦੇ ਨੇ ਕਿ ਜਦੋਂ ਆਏ ਤਾਂ Harleen Kaur ਦਾ ਦਰਵਾਜ਼ਾ ਅੰਦਰੋਂ ਬੰਦ ਸੀ। ਦੂਜਾ ਦਰਵਾਜ਼ਾ ਜੋ ਇਹਨਾਂ ਦੇ ਰੂਮ ਥਾਣੀ ਜਾਂਦਾ ਹੈ ਹਰਲੀਨ ਦੇ ਰੂਮ ਨੂੰ, ਉਹ ਇਹਨਾਂ ਨੇ ਖੋਲ੍ਹਿਆ ਤੇ ਹਰਲੀਨ ਨੂੰ ਇਸ ਹਾਲਤ 'ਚ ਵੇਖਿਆ। ਪੁਲਿਸ ਸੋਚਦੀ ਹੈ ਕਿ ਦਰਵਾਜ਼ਾ ਇਹਨਾਂ ਨੇ ਖੋਲ੍ਹਿਆ, ਇਹ ਆਪਣਾ ਰੂਮ ਲੌਕ ਕਰਕੇ ਗਏ ਸੀ ਬਾਹਰੋਂ, ਹਰਲੀਨ ਦਾ ਰੂਮ ਅੰਦਰੋਂ ਲੌਕ ਸੀ, ਸੋ ਕੋਈ ਕਿੱਥੋਂ ਅੰਦਰ ਵੜ ਗਿਆ ਰੂਮ ਦੇ ਤੇ ਕਿੱਥੋਂ ਬਾਹਰ ਨਿਕਲਿਆ? ਮਤਲਬ ਗੱਲ ਬਣ ਹੀ ਨਹੀਂ ਰਹੀ ਸੀ। ਕੋਈ ਫੋਰਸਡ ਐਂਟਰੀ ਵੀ ਹੋਈ ਨਜ਼ਰ ਨਹੀਂ ਆ ਰਹੀ ਹੁੰਦੀ। ਪੁਲਿਸ ਨੂੰ ਇਹ ਅਜੀਬ ਲੱਗਦਾ ਹੈ। ਇੰਨੇ ਨੂੰ ਪੋਸਟਮਾਰਟਮ ਰਿਪੋਰਟ ਵੀ ਆ ਜਾਂਦੀ ਹੈ। ਪਤਾ ਲੱਗਦਾ ਹੈ ਕਿ ਸਾਹ ਵਾਲੀ ਨਲੀ ਕਿਸੇ ਤੇਜ਼ਧਾਰ ਚੀਜ਼ ਨਾਲ ਕੱਟਣ ਕਰਕੇ ਮੌਤ ਹੋਈ ਹੈ। ਹੁਣ Harleen Kaur ਦੀ ਮਾਂ ਪਰਨੀਤ ਕੌਰ, ਜੋ ਇਹਨਾਂ ਤੋਂ ਵੱਖ ਰਹਿੰਦੀ ਹੁੰਦੀ ਆ, ਉਹ ਵੀ ਪਹੁੰਚਦੀ ਹੈ ਤੇ ਫਿਰ Harleen Kaur ਦਾ ਅੰਤਮ ਸੰਸਕਾਰ ਕਰ ਦਿੱਤਾ ਜਾਂਦਾ ਹੈ। ਭੋਗ ਦਾ ਦਿਨ ਵੀ ਆ ਜਾਂਦਾ ਹੈ। ਮਾਂ ਸਭ ਕਰਦੀ ਹੈ ਧੀ ਲਈ, ਹਰ ਰਸਮ, ਹਰ ਕੁਝ। ਇਸ 'ਚ ਇਹ ਵੀ ਚੀਜ਼ ਨੋਟਿਸ ਕੀਤੀ ਜਾਂਦੀ ਹੈ ਕਿ ਮਾਂ ਹੀ ਸਭ ਕੁਝ ਕਰ ਰਹੀ ਹੁੰਦੀ ਹੈ। ਪਿਓ Yashpal Singh ਧੀ ਦੀਆਂ ਅੰਤਮ ਰਸਮਾਂ, ਪਾਠ, ਸੋਗ ਕਿਸੇ ਵੀ ਚੀਜ਼ 'ਚ ਇਨਵੋਲਵ ਨਹੀਂ ਹੋ ਰਿਹਾ ਹੁੰਦਾ। ਪੁਲਿਸ ਜਦੋਂ Harleen Kaur ਦੀ ਮਾਂ ਪਰਨੀਤ ਕੌਰ ਤੋਂ ਪੁੱਛਤਾਛ ਕਰਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਹਨਾਂ ਦਾ ਡਿਵੋਰਸ ਕੇਸ ਚੱਲ ਰਿਹਾ। ਇੱਥੇ ਮਾਂ ਦਾ ਨਾਮ ਵੀ ਮੈਂ ਬਦਲਿਆ। ਈਵਨ ਬੱਚਿਆਂ ਦੀ ਕਸਟਡੀ ਨੂੰ ਲੈ ਕੇ ਵੀ ਰੌਲਾ ਹੁੰਦਾ ਹੈ। ਪੁਲਿਸ ਹੁਣ ਫੇਰ Yashpal Singh ਤੋਂ ਕੁਐਸਚਨਿੰਗ ਕਰਦੀ ਹੈ। Yashpal Singh ਇਰੀਟੇਟ ਹੋ ਕੇ ਜਾਂ ਦੁਖੀ ਹੋ ਕੇ ਪੁਲਿਸ ਨੂੰ ਕਹਿੰਦਾ ਹੈ ਕਿ ਮੇਰੀ ਧੀ ਗਈ ਹੈ, ਮੇਰੇ ਤੋਂ ਬਾਰ-ਬਾਰ ਪੁੱਛਤਾਛ ਤੋਂ ਤੁਹਾਨੂੰ ਕੁਝ ਨਹੀਂ ਮਿਲਣਾ, ਤੁਸੀਂ ਕਾਤਲ ਤੇ ਫੋਕਸ ਕਰੋ। ਪੁਲਿਸ ਪਰਨੀਤ ਕੌਰ ਤੋਂ ਵੀ ਰਿਪੀਟਡਲੀ ਕੁਐਸਚਨਿੰਗ ਕਰਦੀ ਹੈ। ਇੱਥੇ ਪਰਨੀਤ ਕੌਰ ਇੱਕ ਹੋਰ ਗੱਲ ਦੱਸਦੀ ਹੈ ਜਿਸ ਦਾ ਇਸ ਕੇਸ ਨਾਲ ਤਾਲੁਕ ਹੁੰਦਾ ਜਾਂ ਨਹੀਂ ਪਤਾ ਨਹੀਂ, ਪਰ ਪੁਲਿਸ ਵਾਸਤੇ ਇਹ ਗੱਲ ਇੰਪੋਰਟੈਂਟ ਹੋ ਜਾਂਦੀ ਹੈ। ਉਹ ਕਹਿੰਦੀ ਹੈ ਕਿ Yashpal Singh ਨੇ ਇੱਕ ਵਾਰ ਪਹਿਲਾਂ ਪਰਿਵਾਰ, ਸਾਡਾ ਪਰਿਵਾਰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਸੀ। ਇਹਨੇ ਚਾਰ ਸਿਲੰਡਰ ਜੋੜ ਕੇ ਇੱਕ ਧਮਾਕੇ ਵਾਲੀ ਚੀਜ਼ ਟਾਈਮਰ ਨਾਲ ਲਾ ਦਿੱਤੀ ਸੀ। ਪੁਲਿਸ ਵਾਸਤੇ ਇਹ ਇੱਕ ਹੋਰ ਰੀਜ਼ਨ ਬਣ ਜਾਂਦਾ ਹੈ Yashpal Singh ਤੇ ਸ਼ੱਕ ਕਰਨ ਦਾ। ਹੁਣ ਫਿਰ Yashpal Singh ਤੋਂ ਪੁੱਛਤਾਛ ਸ਼ੁਰੂ ਹੁੰਦੀ ਹੈ, ਜੋ ਸਵੇਰੇ ਸ਼ੁਰੂ ਹੋ ਕੇ ਅੱਧੀ ਰਾਤ ਤੱਕ ਚੱਲਦੀ ਹੈ। ਜਦੋਂ ਇੰਨੀ ਡਰਿਲਿੰਗ ਹੁੰਦੀ ਹੈ ਇਸ ਦੀ, ਤਾਂ ਇਹਨੂੰ ਇੰਨੀ ਗੱਲ ਤਾਂ ਸਮਝ ਆ ਜਾਂਦੀ ਹੈ ਕਿ ਪੁਲਿਸ ਦਾ ਮੇਨ ਟਾਰਗੇਟ ਮੈਂ ਹੀ ਹਾਂ। ਹੌਲੀ ਹੌਲੀ ਇਹ ਵੀ ਆਪਣਾ ਅਗਰੈਸ਼ਨ ਘੱਟ ਕਰਦਾ ਹੈ, ਆਪਣੇ ਹਾਵ ਭਾਵ 'ਚ ਨਰਮੀ ਲੈ ਕੇ ਆਉਂਦਾ ਹੈ। ਰਾਤ ਦੇ ਡੇਢ ਵੱਜ ਚੁੱਕੇ ਹੁੰਦੇ ਨੇ, ਬਹੁਤ ਡੂੰਘੀ ਪੁੱਛਤਾਛ ਚੱਲੀ ਹੁੰਦੀ ਹੈ। ਹੁਣ ਐਸਐਚਓ ਸਾਹਿਬ ਥੋੜਾ ਆਪਣਾ ਸਟਾਈਲ ਚੇਂਜ ਕਰਦੇ ਨੇ, ਉਹ ਵੀ ਸੌਫਟ ਹੁੰਦੇ ਨੇ। ਉਹ Yashpal Singh ਨੂੰ ਕਹਿੰਦੇ ਨੇ, ਯਾਰ ਕਿੰਨੀ ਸੋਹਣੀ ਕੁੜੀ ਸੀ ਤੇਰੀ, ਜਿਉਂਦੀ ਹੁੰਦੀ ਤਾਂ ਤੇਰਾ ਨਾਂ ਹੀ ਰੌਸ਼ਨ ਕਰਨਾ ਸੀ ਉਹਨੇ, ਕਿਉਂਕਿ ਸਾਨੂੰ ਪਤਾ ਲੱਗਿਆ ਕਿ ਉਹ ਪੜ੍ਹਾਈ 'ਚ ਵੀ ਬੜੀ ਹੁਸ਼ਿਆਰ ਸੀ। ਇੰਨੇ ਨੇਕ ਬੱਚੇ ਨਾਲ ਇਦਾਂ ਨਹੀਂ ਸੀ ਹੋਣਾ ਚਾਹੀਦਾ, ਕੱਲ ਨੂੰ ਵੱਡੀ ਅਫਸਰ ਬਣਦੀ ਤੂੰ ਵੀ ਖੁਸ਼ ਹੁੰਦਾ, ਕਿੰਨੇ ਅਰਮਾਨ ਹੋਣੇ ਤੇਰੇ ਵੀ।
ਇਹ ਗੱਲਾਂ ਸੁਣ ਕੇ Yashpal Singh ਦੀਆਂ ਅੱਖਾਂ 'ਚ ਅੱਥਰੂ ਆ ਜਾਂਦੇ ਨੇ। ਉਹ ਕਹਿੰਦਾ ਹੈ ਕਿ ਕੁਝ ਨਹੀਂ ਸੀ ਬਣਨਾ ਉਹਨੇ, ਉਹਨੇ ਆਪਣੀ ਮਾਂ ਵਰਗੀ ਹੀ ਬਣਨਾ ਸੀ। ਸ਼ਾਇਦ ਪੁਲਿਸ ਦਾ ਇਹ ਤੀਰ ਨਿਸ਼ਾਨੇ ਤੇ ਲੱਗ ਰਿਹਾ ਸੀ। ਹੁਣ ਜਦੋਂ ਯਸ਼ਪਾਲ ਓਪਨ ਹੋਣ ਲੱਗਦਾ ਹੈ ਤਾਂ ਉਹ ਪੁਲਿਸ ਨੂੰ ਇੱਕ story ਸੁਣਾਉਂਦਾ ਹੈ। ਉਹ ਦੱਸਦਾ ਹੈ ਕਿ ਉੱਨੀ ਸੌ ਤਰਾਨਵੇਂ ਨੂੰ ਉਸ ਦਾ ਵਿਆਹ ਪਰਨੀਤ ਕੌਰ ਨਾਲ ਹੋਇਆ ਸੀ। ਪਰਨੀਤ ਕੌਰ ਵੀ ਕੋਆਪਰੇਟਿਵ ਬੈਂਕ 'ਚ ਮੈਨੇਜਰ ਹੁੰਦੀ ਹੈ। ਇਹਨਾਂ ਦੇ ਦੋ ਬੱਚੇ ਹੁੰਦੇ ਨੇ, ਇੱਕ Harleen Kaur ਤੇ ਇੱਕ ਛੋਟਾ ਭਰਾ। ਕਈ ਸਾਲ ਸਭ ਵਧੀਆ ਚੱਲਦਾ ਇੱਕ ਨਾਰਮਲ ਕਪਲ ਦੇ ਵਾਂਗ, ਪਰ ਫਿਰ Yashpal Singh ਨੂੰ ਜਦੋਂ ਫਿਲਮਾਂ ਦੇਖਣ ਦੀ ਆਦਤ ਪੈਂਦੀ ਹੈ, ਖਾਸ ਕਰਕੇ Crime ਨਾਲ ਰਿਲੇਟਡ, ਉਸ ਦੇ ਦਿਮਾਗ ਤੇ ਉਹ ਹਾਵੀ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕਿਸੇ ਫਿਲਮ 'ਚ ਆ ਵੇਖਿਆ ਹੁੰਦਾ ਹੈ ਕਿ ਹਸਬੈਂਡ ਵਾਈਫ ਅਲੱਗ-ਅਲੱਗ ਆਫਿਸ 'ਚ ਕੰਮ ਕਰ ਰਹੇ ਹੁੰਦੇ ਆ ਤੇ ਵਾਈਫ ਦਾ ਅਫੇਅਰ ਹੋ ਜਾਂਦਾ ਹੈ ਕਿਸੇ ਬੰਦੇ ਦੇ ਨਾਲ। ਉਹ ਆਪਣੇ ਹਸਬੈਂਡ ਨੂੰ ਕਿੰਨੀ ਦੇਰ ਧੋਖਾ ਦਿੰਦੀ ਰਹਿੰਦੀ ਹੈ। ਯਸ਼ਪਾਲ ਨੂੰ ਉਸ ਫਿਲਮ ਵਾਲੀ ਔਰਤ 'ਚ ਆਪਣੀ ਵਾਈਫ ਪਰਨੀਤ ਕੌਰ ਦਿਸਦੀ ਹੈ। ਹੁਣ ਇਹਨੂੰ ਲੱਗਦਾ ਕਿ ਮੇਰੀ ਵਾਈਫ ਦਾ ਪੱਕਾ ਕਿਸੇ ਨਾਲ ਨਾਜਾਇਜ਼ ਸੰਬੰਧ ਹੈ। ਯਸ਼ਪਾਲ ਦੀਆਂ ਇਹੀ ਗੱਲਾਂ ਤੇ ਇਹੀ ਸ਼ੱਕ ਘਰ 'ਚ ਕਲੇਸ਼ ਪਾਉਂਦਾ ਹੈ ਤੇ ਉਸ ਦਾ ਇਹ ਪਾਗਲਪਨ ਰਿਸ਼ਤਾ ਖਰਾਬ ਕਰਨ ਤੇ ਆ ਜਾਂਦਾ ਹੈ। ਹੁਣ ਪਰਨੀਤ ਕਿਸੇ ਆਪਣੇ ਮੇਲ ਕਲੀਗ ਨਾਲ ਵੀ ਗੱਲ ਕਰਦੀ ਤਾਂ ਉਹਨੂੰ ਸ਼ੱਕ ਹੁੰਦਾ ਤੇ ਝਗੜਾ ਹੁੰਦਾ। ਸੋ ਹੱਸਦਾ ਖੇਡਦਾ ਪਰਿਵਾਰ ਯਸ਼ਪਾਲ ਦੇ ਦਿਮਾਗ ਕਰਕੇ ਪੂਰਾ ਡਿਸਟਰਬ ਹੋ ਜਾਂਦਾ ਹੈ। ਇੱਕ ਟਾਈਮ ਤਾਂ ਉਹ ਆ ਜਾਂਦਾ ਹੈ ਜਦੋਂ Yashpal Singh ਨੂੰ ਲੱਗਦਾ ਹੈ ਕਿ ਆ ਬੱਚੇ ਵੀ ਮੇਰੇ ਨਹੀਂ, ਕਿਸੇ ਹੋਰ ਦੇ ਨੇ। ਇੱਕ ਦਿਨ ਇੰਨੀ ਲੜਾਈ ਹੁੰਦੀ ਆ ਯਸ਼ਪਾਲ ਤੇ ਪਰਨੀਤ ਦੀ ਕਿ ਉਹ ਪਰਨੀਤ ਨੂੰ ਘਰੋਂ ਕੱਢ ਦਿੰਦਾ ਹੈ। ਉਹ ਆਪਣੇ ਭਰਾ ਦੇ ਘਰ ਚਲੀ ਜਾਂਦੀ ਹੈ। ਹੁਣ ਕੱਢਿਆ ਤੇ ਇਹਨੇ ਹੁੰਦਾ ਨਾ ਘਰੋਂ, ਪਰ ਉਸਦੇ ਮਾਈਂਡ 'ਚ ਇਹੀ ਹੁੰਦਾ ਹੈ ਕਿ ਉਹ ਇਸ ਕਰਕੇ ਚਲੀ ਗਈ ਕਿਉਂਕਿ ਉਸਦੇ ਕਿਸੇ ਹੋਰ ਨਾਲ ਨਾਜਾਇਜ਼ ਸੰਬੰਧ ਨੇ। ਯਸ਼ਪਾਲ ਕੇਸ ਕਰ ਦਿੰਦਾ ਹੈ ਆਪਣੀ ਵਾਈਫ ਤੇ ਸਾਲੇ ਮਨਦੀਪ ਸਿੱਧੂ ਤੇ। ਕੋਰਟ 'ਚ ਅਰਜ਼ੀ ਦਿੰਦਾ ਹੈ ਕਿ ਬੱਚਿਆਂ ਦਾ ਡੀਐਨਏ ਕਰਾਇਆ ਜਾਵੇ, ਪਰ ਕੋਰਟ ਇਸ ਅਰਜ਼ੀ ਨੂੰ ਖਾਰਜ ਕਰ ਦਿੰਦੀ ਹੈ। ਇਹਨੂੰ ਲੱਗਦਾ ਹੈ ਕਿ ਕੋਰਟ ਸਮੇਤ ਪੂਰੀ ਦੁਨੀਆ ਹੀ ਇਸ ਦੇ ਖਿਲਾਫ ਹੋ ਚੁੱਕੀ ਹੈ, ਸਭ ਇਸ ਦੀ ਘਰਵਾਲੀ ਦਾ ਹੀ ਸਾਥ ਦੇ ਰਹੇ ਨੇ। ਇਹ ਹਾਈ ਕੋਰਟ ਤੱਕ ਪਹੁੰਚ ਜਾਂਦਾ ਹੈ ਤੇ ਉੱਥੋਂ ਵੀ ਇਸ ਦੀ ਅਰਜ਼ੀ ਖਾਰਜ ਹੋ ਜਾਂਦੀ ਹੈ। ਪਰਨੀਤ ਕੌਰ ਆਪਣੇ ਰਿਸ਼ਤੇ ਨੂੰ ਇੱਕ ਹੋਰ ਮੌਕਾ ਦੇਣਾ ਚਾਹੁੰਦੀ ਹੁੰਦੀ ਹੈ। ਉਹ ਆਪਣਾ ਘਰ ਨਹੀਂ ਖਰਾਬ ਕਰਨਾ ਚਾਹੁੰਦੀ ਹੁੰਦੀ। ਸੋ ਘਰੇ ਆਉਂਦੀ ਆ ਤੇ ਯਸ਼ਪਾਲ ਨੂੰ ਸਮਝਾਉਂਦੀ ਆ ਕਿ ਅਸੀਂ ਆਪਣਾ ਘਰ ਨਾ ਖਰਾਬ ਕਰੀਏ। ਰਿਸ਼ਤੇਦਾਰ ਵੀ ਸਮਝਾਉਂਦੇ ਨੇ, ਪਰ ਯਸ਼ਪਾਲ ਦਾ ਉਹ ਕੀੜਾ ਸ਼ਾਂਤ ਨਹੀਂ ਹੁੰਦਾ। ਇੱਕ ਦਿਨ ਇਹ ਫਿਰ ਗੁੱਸੇ 'ਚ ਚਾਰ ਸਿਲੰਡਰ ਲਗਾਉਂਦਾ ਹੈ, ਉਸ ਤੇ ਟਾਈਮਰ ਨਾਲ ਕੁਝ ਧਮਾਕੇ ਵਾਲੀ ਚੀਜ਼ ਫਿੱਟ ਕਰਦਾ ਹੈ, ਕੁਝ ਨਾਮ ਮੈਂ ਇੱਥੇ ਨਹੀਂ ਲੈ ਰਹੀ, ਤੇ ਫਿਰ ਇਹ ਟਾਈਮਰ ਸੈੱਟ ਕਰਕੇ ਆਪ ਬਾਹਰ ਨੂੰ ਚਲਾ ਜਾਂਦਾ ਹੈ। ਇਸ ਨੂੰ ਹੁੰਦਾ ਹੈ ਕਿ ਇਹ ਫਟੇ ਤਾਂ ਪਰਨੀਤ ਤੇ ਦੋਵੇਂ ਬੱਚੇ ਖਤਮ ਹੋ ਜਾਣ, ਪਰ ਉਹ ਟਾਈਮਰ ਦੇ ਹਿਸਾਬ ਨਾਲ ਕੁਝ ਨਹੀਂ ਹੁੰਦਾ। ਇਹ ਘਰ ਆ ਕੇ ਦੇਖਦਾ ਹੈ ਤਾਂ ਇੱਕ ਸਿਲੰਡਰ ਨੂੰ ਅੱਗ ਲੱਗ ਜਾਂਦੀ ਹੈ, ਜਿਸ 'ਚ ਇਹ ਵੀ ਥੋੜਾ ਝੁਲਸ ਜਾਂਦਾ ਹੈ। ਇਸ ਨੂੰ ਹਸਪਤਾਲ 'ਚ ਭਰਤੀ ਕਰਾਇਆ ਜਾਂਦਾ ਹੈ। ਇਸ ਘਟਨਾ ਤੋਂ ਬਾਅਦ ਪਰਨੀਤ ਕੌਰ ਨੂੰ ਸ਼ੱਕ ਹੁੰਦਾ ਹੈ ਕਿ ਇਹ ਸਾਨੂੰ ਮਾਰਨਾ ਚਾਹੁੰਦਾ ਹੈ, ਸਾਨੂੰ ਖਤਰਾ ਹੈ। ਸੋ ਦੋ ਹਜ਼ਾਰ ਅੱਠ 'ਚ ਤਲਾਕ ਦਾ ਕੇਸ ਫਾਈਲ ਕੀਤਾ ਜਾਂਦਾ ਹੈ ਤੇ ਬੱਚਿਆਂ ਦੀ ਕਸਟਡੀ ਦਾ ਵੀ। ਫਿਲਹਾਲ ਤੱਕ ਦੋਵੇਂ ਬੱਚੇ ਮਾਂ ਪਰਨੀਤ ਕੌਰ ਕੋਲ ਹੀ ਰਹਿੰਦੇ ਨੇ। ਅਕਤੂਬਰ ਦੋ ਹਜ਼ਾਰ ਤੇਰਾਂ 'ਚ ਕੋਰਟ ਸੁਜੈਸਟ ਕਰਦਾ ਹੈ ਇਹਨਾਂ ਦੇ ਪਰਿਵਾਰ ਨੂੰ ਕਿ ਜੇ ਤੁਹਾਡੀ ਧੀ ਚਾਹੇ ਤਾਂ ਪਿਓ ਨਾਲ ਰਹਿ ਲਵੇ। ਇਹ ਮੇਅਰ ਇੱਕ ਸੁਜੈਸ਼ਨ ਹੀ ਹੁੰਦੀ ਹੈ, ਇੱਕ ਵਰਬਲ ਸੁਜੈਸ਼ਨ। ਹਰਲੀਨ ਪਿਓ ਕੋਲ ਜਾ ਕੇ ਰਹਿਣ ਲੱਗਦੀ ਹੈ ਕਿਉਂਕਿ ਉਹਨੂੰ ਲੱਗਦਾ ਹੁੰਦਾ ਹੈ ਕਿ ਇਹ ਉੱਥੇ ਰਹੇਗੀ, ਪਿਓ ਨੂੰ ਸਮਝਾਏਗੀ ਤਾਂ ਪਰਿਵਾਰ ਫਿਰ ਤੋਂ ਇੱਕ ਹੋ ਸਕੇਗਾ। ਇਹ ਖੁਦ ਪਰਿਵਾਰ ਦੇ ਵਿੱਚ ਇੱਕ ਕੜੀ ਬਣਨਾ ਚਾਹੁੰਦੀ ਹੁੰਦੀ ਹੈ। ਫਿਲਹਾਲ ਪਿਓ Yashpal Singh ਇਹਨੂੰ ਕਹਿੰਦੇ ਨੇ ਕਿ ਤੂੰ ਕੈਨੇਡਾ ਚਲੀ ਜਾ ਭੂਆ ਕੋਲ, ਪਰ ਇਹ ਕਹਿੰਦੀ ਹੈ ਕਿ ਨਹੀਂ ਪਾਪਾ, ਮੈਂ ਇੱਥੇ ਹੀ ਰਹੂੰ। ਉਹ ਬਥੇਰੀਆਂ ਚੀਜ਼ਾਂ ਸਹੀ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਯਸ਼ਪਾਲ ਦੇ ਦਿਮਾਗ ਦਾ ਸ਼ੱਕ ਹੌਲਾ ਨਹੀਂ ਪੈਂਦਾ। ਹਰਲੀਨ ਨੇ ਸੋਚਿਆ ਹੁੰਦਾ ਹੈ ਕਿ ਉਹ ਅਠਾਰਾਂ ਦੀ ਹੋਣ ਵਾਲੀ ਆ ਤੇ ਉਸ ਤੋਂ ਬਾਅਦ ਉਹ ਆਪਣੀ ਮਾਂ ਕੋਲ ਜਾ ਕੇ ਰਹੇਗੀ। ਯਸ਼ਪਾਲ ਨੂੰ ਇਹ ਗੱਲ ਸਹੀ ਨਹੀਂ ਲੱਗਦੀ। ਉਹਨੂੰ ਲੱਗਦਾ ਹੈ ਕਿ ਮਾਂ ਕੋਲ ਰਹੇਗੀ ਤਾਂ ਮਾਂ ਵਰਗੀ ਬਣੇਗੀ। ਉਸ ਨੂੰ ਅਜੇ ਵੀ ਲੱਗਦਾ ਹੁੰਦਾ ਹੈ ਕਿ ਪਰਨੀਤ ਦੇ ਕਈ ਬੰਦਿਆਂ ਨਾਲ ਨਾਜਾਇਜ਼ ਸੰਬੰਧ ਨੇ। ਪਰ ਜਦੋਂ ਇਸ ਗੱਲ ਨੂੰ ਧੀ ਹਰਲੀਨ ਡਿਨਾਈ ਕਰਦੀ ਹੈ ਤਾਂ ਯਸ਼ਪਾਲ ਨੂੰ ਲੱਗਦਾ ਹੈ ਕਿ ਬਾਕੀਆਂ ਵਾਂਗ ਇਹ ਵੀ ਮੇਰੀ ਨਹੀਂ। ਹੁਣ ਇਹ ਉਹੀ ਦਿਨ ਹੁੰਦੇ ਨੇ ਜਦੋਂ ਇਹ ਇੰਟਰਨੈਟ ਯੂਜ਼ ਕਰਨਾ ਬੜਾ ਸ਼ੁਰੂ ਕਰਦਾ ਹੈ। ਇਹ ਲੱਭਦਾ ਹੈ ਧੀ ਨੂੰ ਖਤਮ ਕਰਨ ਦੇ ਤਰੀਕੇ, ਪਰ ਇਹ ਤਰੀਕੇ ਲੱਭਦਿਆਂ ਹੋਇਆਂ ਇਸ ਦੇ ਦਿਮਾਗ 'ਚ ਇੱਕ ਗੱਲ ਹੁੰਦੀ ਹੈ ਕਿ ਮੈਂ ਮਾਰਨਾ ਤਾਂ ਹੈ ਬੇਟੀ ਨੂੰ, ਪਰ ਕੁਝ ਇਸ ਤਰ੍ਹਾਂ ਕਿ ਉਹਨੂੰ ਪੀੜ ਨਾ ਹੋਵੇ, ਸੌਖੀ ਮੌਤ ਮਿਲੇ। ਇਹ ਕਿੰਨੀਆਂ ਹੀ Crime ਥ੍ਰਿਲਰਸ ਵੇਖ ਛੱਡਦਾ ਹੈ, ਬਹੁਤ ਕੁਝ ਕਰਦਾ ਹੈ। ਇੱਕ ਮਾਰਚ ਦੋ ਹਜ਼ਾਰ ਚੌਦਾਂ ਨੂੰ Harleen Kaur ਨੇ ਅਠਾਰਾਂ ਦੀ ਹੋ ਜਾਣਾ ਹੁੰਦਾ ਹੈ ਤੇ ਇਹ ਇਸ ਨੂੰ ਮਾਂ ਕੋਲ ਜਾਣ ਤੋਂ ਪਹਿਲਾਂ ਹੀ ਖਤਮ ਕਰਨਾ ਚਾਹੁੰਦਾ ਹੁੰਦਾ ਹੈ। ਹੁਣ ਬਾਈ ਫਰਵਰੀ ਦੋ ਹਜ਼ਾਰ ਚੌਦਾਂ ਨੂੰ ਇਹ ਯਸ਼ਪਾਲ ਆਪਣੀ ਰਸੋਈ 'ਚ ਜਾਂਦਾ ਹੈ, ਚਾਕੂ ਚੱਕਦਾ ਹੈ, ਧੀ ਦੇ ਕਮਰੇ 'ਚ ਜਾਂਦਾ ਹੈ, ਉਹ ਪੜ੍ਹਦੀ ਹੁੰਦੀ ਹੈ, ਉਹ ਉਸ ਦੇ ਗਲ ਤੇ ਚਾਕੂ ਨਾਲ ਵਾਰ ਕਰਦਾ ਹੈ। ਇਸ ਦੌਰਾਨ ਉਸ ਦੇ ਕੁਝ ਵਾਲ ਹਰਲੀਨ ਦੇ ਹੱਥ 'ਚ ਆ ਜਾਂਦੇ ਨੇ। ਉਸ ਦੇ ਮੂੰਹ 'ਚੋਂ ਨਿਕਲਦਾ ਹੈ ਪਾਪਾ, ਤੇ ਫਿਰ ਉਹ ਦਮ ਤੋੜ ਦਿੰਦੀ ਹੈ। ਉਸ ਤੋਂ ਬਾਅਦ ਇਹ ਘਰੋਂ ਰੂਟੀਨ ਨਾਲ ਕੰਮ ਤੇ ਜਾਂਦਾ ਹੈ, ਉੱਥੇ ਵੀ ਨਾਰਮਲ ਕੰਮ ਕਰਦਾ ਜਿਵੇਂ ਕੁਝ ਹੋਇਆ ਹੀ ਨਾ ਹੋਵੇ, ਤੇ ਫਿਰ ਘਰੋਂ ਪੁਲਿਸ ਸਟੇਸ਼ਨ ਜਾ ਕੇ ਵਧੀਆ ਜਿਹੀ ਐਕਟਿੰਗ ਕਰਦਾ ਹੈ। ਇੰਨਾ ਤਰਸ ਆ ਰਿਹਾ ਹੁੰਦਾ ਹੈ ਪੁਲਿਸ ਨੂੰ ਵੀ ਇਸ ਤੇ ਕਿ ਇਸ ਨੂੰ ਉਹ ਵੀ ਦਿਲਾਸਾ ਦਿੰਦੇ ਨੇ। ਵਾਲਾਂ ਦੀ ਰਿਪੋਰਟ ਵੀ ਆ ਜਾਂਦੀ ਹੈ ਤਦ ਤੱਕ ਇੰਨੇ ਨੂੰ ਜੋ ਹਰਲੀਨ ਦੇ ਹੱਥ 'ਚ ਹੁੰਦੇ ਨੇ ਉਹ ਯਸ਼ਪਾਲ ਦੇ ਹੀ ਹੁੰਦੇ ਨੇ। ਹੁਣ ਕਨਫੈਸ਼ਨ ਸੀ, ਸਟਰੋਂਗ ਐਵੀਡੈਂਸ ਸੀ, ਕੋਰਟ 'ਚ ਪੇਸ਼ ਕੀਤਾ ਜਾਂਦਾ ਹੈ ਤਾਂ ਇਸ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਹੁਣ ਜੇ ਇਹ ਕਹੀਏ ਕਿ Yashpal Singh ਪਾਗਲ ਸੀ, ਦਿਮਾਗੀ ਹਾਲਤ ਸਹੀ ਨਹੀਂ ਸੀ, ਤਾਂ ਇਹ ਸਹੀ ਨਹੀਂ ਹੋਏਗਾ ਤੇ ਕੋਰਟ ਨੂੰ ਵੀ ਇਹ ਸਹੀ ਨਹੀਂ ਲੱਗਿਆ ਹੋਏਗਾ, ਕਿਉਂਕਿ ਪਾਗਲ ਬਚਣ ਲਈ ਇੰਨੇ ਪਲਾਨ ਨਹੀਂ ਘੜਦੇ।
ਅਮਿਤਾਭ ਬੱਚਨ ਲੈਵਲ ਦੀ ਐਕਟਿੰਗ ਨਹੀਂ ਕਰਦੇ। ਹਾਂ, ਦਿਮਾਗ 'ਚ ਇੱਕ ਸਨਕ ਘਰ ਕਰ ਗਈ ਸੀ। ਇਹੋ ਜਿਹੇ ਲੋਕ ਜੇ ਮੈਡੀਕਲ ਹੈਲਪ ਲੈ ਲੈਣ ਤਾਂ ਥੋੜਾ ਫਾਇਦਾ ਹੁੰਦਾ ਹੈ, ਪਰ ਇਸ ਲਈ ਇਹਨਾਂ ਨੂੰ ਇਹ ਪਤਾ ਹੋਣਾ ਜ਼ਰੂਰੀ ਹੈ ਕਿ ਇਹਨਾਂ ਦਾ ਮਾਈਂਡ ਸਹੀ ਕੰਮ ਨਹੀਂ ਕਰ ਰਿਹਾ। ਯਸ਼ਪਾਲ ਨੂੰ ਤਾਂ ਉਸਦਾ ਸਭ ਕੀਤਾ ਸਹੀ ਲੱਗ ਰਿਹਾ ਸੀ ਤੇ ਬਾਕੀ ਦੁਨੀਆ ਗਲਤ। ਫਿਲਮਾਂ ਵੇਖ-ਵੇਖ ਕੇ ਆਪਣਾ ਹੀ ਘਰ ਖਤਮ ਕਰਨ ਵਾਲੇ ਇਦਾਂ ਦੇ ਲੋਕ ਤੁਸੀਂ ਘੱਟ ਵੇਖੇ ਹੋਣਗੇ। ਹੱਸਦਾ ਵਸਦਾ ਪਰਿਵਾਰ ਉਜਾੜਤਾ ਸਿਰਫ ਆਪਣੀ ਦਿਮਾਗੀ ਖਿਚੜੀ ਦੇ ਨਾਲ। ਧੀ ਵਿਚਾਰੀ ਘਰ ਸਵਾਰਨਾ ਚਾਹੁੰਦੀ ਸੀ, ਪਰ ਪਿਓ ਨੂੰ ਇਸ ਤੋਂ ਉਲਟ ਚਾਹੀਦਾ ਸੀ। ਵਾਹਿਗੁਰੂ ਹੀ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ।